ਨਮਸਕਾਰ ਜੀ ਸਾਰਿਆਂ ਨੂੰ, ਮੈਂ YGTV channel ਤੋਂ ਬੋਲ ਰਿਹਾ ਜੀ। ਤੁਹਾਡਾ ਸਵਾਗਤ ਹੈ ਜੀ YGTV channel ਤੇ। ਮੈਂ ਅੱਜ ਖੜਾ ਹਾਂ ਜੀ ਫਤਿਹਗੜ੍ਹ ਚੂੜੀਆਂ ਰੋਡ ਬਾਈਪਾਸ ਦੇ ਉੱਤੇ, ਜਿਹੜਾ ਇੱਕ ਕਦੀ ਇਹ ਗੁਜਰਾਤ ਗੈਸ ਦੇ ਉੱਤੇ ਨਾਮ ਦੇ ਉੱਤੇ ਸੜਕਾਂ ਪੁੱਟੀਆਂ ਜਾਂਦੀਆਂ ਤੇ ਕਦੀ ਨਹਿਰੀ ਪਾਣੀ ਦੇ। ਇਹ ਸੜਕ ਦੇ ਉੱਤੇ ਬਾਈਪਾਸ ਤੋਂ ਲੈ ਕੇ ਤੇ ਰਤਨ ਸਿੰਘ ਚੌਂਕ ਤੱਕ ਨਹਿਰੀ ਪਾਣੀ ਦੀਆਂ ਪਾਈਪਾਂ ਪਈਆਂ ਨੇ। ਨਹਿਰੀ ਪਾਣੀ ਦਾ ਤੇ ਪਤਾ ਨਹੀਂ ਕਦੋਂ ਆਉਣਾ, ਕਦੋਂ ਨਹੀਂ। ਬਰਸਾਤਾਂ ਜ਼ਰੂਰ ਆ ਗਈਆਂ ਨੇ ਔਰ ਇੱਥੋਂ ਜਿਹੜਾ ਲੋਕਾਂ ਦਾ ਲੰਘਣਾ ਜਿਹੜਾ ਮੁਸ਼ਕਲ ਹੋਇਆ ਪਿਆ। ਬਾਈਪਾਸ ਤੋਂ ਲੈ ਕੇ ਰਤਨ ਸਿੰਘ ਚੌਂਕ ਤੱਕ ਜਿਹੜਾ ਇਹੀ ਹਾਲ ਹੈ ਸੜਕ ਦਾ। ਆ ਥੋੜੇ ਦਿਨ ਤੇ ਜਿਹੜੀਆਂ 2 ਦਿਨ ਦੇ ਬਰਸਾਤ ਦੇ ਵਿੱਚ ਇੱਥੋਂ ਹੋਰ ਲੋਕਾਂ ਦਾ ਲੰਘਣਾ ਮੁਸ਼ਕਲ ਹੋ ਗਿਆ, ਕਿਉਂਕਿ ਇਹ ਜਿਹੜਾ ਰਸਤਾ ਹੈ, ਸਾਹਮਣੇ ਜਿਹੜੀ ਹੈ ਆਕਾਸ਼ ਐਵਨਿਊ ਹੈ ਔਰ ਇੱਧਰ ਮੁੜ ਜਾਓ ਤੇ ਬਾਈਪਾਸ ਦਾ ਰਸਤਾ ਹੈ। ਆਉਂਦੇ ਜਾਂਦੇ ਲੋਕਾਂ ਨੂੰ ਕਿੰਨੀ ਮੁਸ਼ਕਲ ਹੋ ਰਹੀ ਹੈ। ਇੱਥੋਂ ਗੱਡੀ ਜਿਹੜੀ ਹੈ ਸਿੱਧੀ ਵਿੱਚ ਵੱਜਦੀ ਹੈ ਜਾ ਕੇ। ਆਹ ਦੇਖੋ, ਗੱਡੀ ਆ ਰਹੀ ਹੈ। ਸਾਰੇ ਤੁਸੀਂ ਇਹਦੇ ਬਾਰੇ ਜਿਹੜੇ ਨਹਿਰੀ ਪਾਣੀ ਪੈਪਾਂ ਪਾਈਆਂ ਨੇ, ਰੋਜ਼ ਤੁਸੀਂ ਇੱਥੋਂ ਲੰਘਦੇ ਤੁਸੀਂ, ਮੈਂ ਵੇਖਦਾ ਤੁਹਾਨੂੰ।
ਸਰ, ਕਹਿਣਾ ਤੇ ਇਹੀ ਹੈ ਕਿ ਰੋਜ਼ ਹੀ ਇੱਥੋਂ ਲੰਘਦੇ ਆ, ਤੁਹਾਡੇ ਸਾਹਮਣੇ ਹੀ ਹੈ, ਟ੍ਰੈਫਿਕ ਇੰਨਾ ਹੈ, ਰੋਡ ਕ੍ਰਾਸ ਕਰਨੀ ਵੀ ਮੁਸ਼ਕਿਲ ਹੈ। ਆਪਾਂ ਗੱਡੀ ਥੋੜੀ ਜਿਹੀ ਅੱਗੇ ਲੈ ਕੇ ਜਾਵਾਂਗੇ, ਟੋਏ 'ਚ ਵੱਜਣੀ ਗੱਡੀ, ਗੱਡੀਆਂ ਦਾ ਵੀ ਨੁਕਸਾਨ ਹੋ ਰਿਹਾ ਹੈ।
ਕੀ ਮੰਗ ਕਰਨਾ ਚਾਹੁੰਦੇ ਹੋ ਜਿਹੜੇ ਇੱਥੋਂ ਦੇ ਨਾਰਥ ਦੇ ਐਮਐਲਏ ਸਾਹਿਬ ਜਿਹੜੇ ਕੁੰਵਰ ਪ੍ਰਤਾਪ ਸਿੰਘ ਨੇ, ਬਹੁਤ ਵਧੀਆ ਇਨਸਾਨ ਨੇ।
ਮੰਗ ਤਾਂ ਇੱਕੋ ਹੀ ਹੈ ਕਿ ਸੜਕ ਪਵਾਉਣ, ਡਿਵੈਲਪਮੈਂਟ ਹੋਏ ਤਾਂ ਹੀ ਵਧੀਆ। ਤੁਸੀਂ ਪਾਈਪ ਪਵਾਤੀ, ਅਸੀਂ ਪਾਈਪ ਦਾ ਕੀ ਕਰੀਏ ਜੇ ਸੜਕ ਹੀ ਵਧੀਆ ਨਹੀਂ ਹੈਗੀ? ਸੜਕ ਦਾ ਵਧੀਆ ਹੋਣਾ ਪਹਿਲੇ ਜ਼ਿਆਦਾ ਇੰਪੋਰਟੈਂਟ ਹੈ, ਪਾਈਪ ਦਾ ਕੀ ਕਰਨਾ? ਪਾਣੀ ਤੇ ਬਾਅਦ ਚ ਆਉਣਾ, ਪਹਿਲੇ ਜਿੱਥੋਂ ਆਪਾਂ ਕਮਿਊਟ ਕਰਨਾ ਹੈ ਉਹ ਤੇ ਸਹੀ ਕਰੀਏ, ਉਹ ਜ਼ਿਆਦਾ ਇੰਪੋਰਟੈਂਟ ਹੈ।
ਹਾਂਜੀ, ਠੀਕ, thank you.
ਬਾਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਆਹ ਨਹਿਰੀ ਪਾਣੀ ਪਾਈਪਾਂ ਪਾਈਆਂ ਨੇ, ਰਸਤਾ ਜਿਹੜਾ ਖਰਾਬ ਹੈ ਆਉਂਦੇ ਜਾਂਦੇ ਦਾ?
ਹੈ ਸੜਕ ਖਰਾਬ ਹੈ, ਐਕਸੀਡੈਂਟ ਹੋਣ ਦਾ ਡਰ ਹੈਗਾ ਤੇ ਹੋਰ ਕਾਫੀ ਨੁਕਸਾਨ ਹੋ ਸਕਦਾ। ਇਸ ਤਰ੍ਹਾਂ ਜਿੱਦਾਂ ਗੱਡੀਆਂ ਜਾਂਦੀਆਂ, ਉਹ ਰੋੜੀ ਟੁੱਟੀ ਡਿੱਗ ਜੇ, ਸੱਟ ਲੱਗ ਜੇ, ਲੱਤ ਬਾਂਹ ਟੁੱਟ ਸਕਦੀ ਹੈ। ਇਹਨੂੰ ਰਿਪੇਅਰ ਕਰਵਾਉਣਾ ਚਾਹੀਦਾ ਇਹਨੂੰ।
ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ ਚਾਹੁੰਦੇ ਹੋ ਸਾਡੇ ਹਲਕੇ ਦੇ ਜਿਹੜੇ ਨੌਰਥ ਦੇ ਐਮਐਲਏ ਸਾਹਿਬ ਜਿਹੜੇ ਹੈਗੇ
ਇਹੀ ਕਿ ਇਹਨਾਂ ਨੂੰ ਜਲਦ ਤੋਂ ਜਲਦ ਅਮੈਂਡ ਕਰਵਾ ਕੇ ਠੀਕ ਕਰਵਾਉਣਾ ਇਹਨਾਂ ਨੂੰ, ਤਾਂ ਕਿ ਬੰਦੇ ਸੁਰੱਖਿਅਤ ਰਹਿਣ, ਹੋਰ ਕੁਛ ਨਹੀਂ, ਆਵਾਜਾਈ ਵੀ ਠੀਕ ਰਹੇ। ਹੁਣ ਕਿੰਨੀ ਪ੍ਰੋਬਲਮ ਹੁੰਦੀ ਕ੍ਰੋਸ ਕਰਨ ਲੱਗਿਆ ਕੋ ਹਰ ਬਰਸਾਤੀ ਪਾਣੀ ਖੜਾ ਹੈ, ਮੱਛਰ ਹੈ, ਮਲੇਰੀਆ ਹੈ, ਸਭ ਕੁਝ ਠੀਕ ਹੋ ਸਕਦਾ।
ਬਰਸਾਤੀ ਪਾਣੀ ਵੀ ਬਰਸਾਤਾਂ ਸ਼ੁਰੂ ਹੋ ਗਈਆਂ ਨੇ। ਕੁੰਵਰ ਵਿਜੇ ਪ੍ਰਤਾਪ ਜੀ ਦਾ ਆਫਿਸ ਵੀ ਬਿਲਕੁਲ ਸਾਹਮਣੇ ਹੈ ਜਿਹੜੀ ਇਸ ਸੜਕ ਤੇ ਨਹਿਰੀ ਪਾਣੀ ਪਾਈਪਾਂ ਪਾਈਆਂ ਨੇ। ਆਓ ਕਿਸੇ ਇੱਥੇ ਲਾਗੇ ਕਿਸੇ ਦੁਕਾਨਦਾਰਾਂ ਨਾਲ ਅਸੀਂ ਗੱਲ ਕਰਕੇ ਪੁੱਛਦੇ ਹਾਂ। ਹਾਂਜੀ ਸਰ,
ਕੀ ਹੋ ਰਿਹਾ?
ਇੱਧਰ ਦੇਖੋ, ਆਹ ਜਿਹੜੀ ਤੁਹਾਡੀ ਸੜਕ ਦਾ ਕੀ ਕੁਝ ਕੇ
ਇਹ ਮਹਾਰਾਜ ਬੜੇ ਐਕਸੀਡੈਂਟ ਹੁੰਦੇ ਜੇ ਇੱਥੇ, ਟੋਇਆਂ 'ਚ ਵੱਜਦੀਆਂ ਗੱਡੀਆਂ, ਟਾਇਰ ਫਟ ਜਾਂਦੇ ਜੇ।
ਹੋਰ
ਹੋਰ ਬੜਾ ਨੁਕਸਾਨ ਹੁੰਦਾ ਸਰ। ਆ 2 ਮਹੀਨਿਆਂ ਤੋਂ ਇਸ ਤਰ੍ਹਾਂ ਹੀ ਹੋ ਰਿਹਾ ਜੀ।
ਕਿੰਨਾ ਕਿੰਨਾ ਟਾਈਮ ਤੋਂ ਹੋਇਆ ਹੈ?
ਇਹ 2 ਮਹੀਨੇ ਹੋ ਗਏ ਜੀ।
2 ਮਹੀਨੇ ਹੋ ਗਏ।
ਹਾਂਜੀ।
ਸਰ, ਜਿਹੜੀ ਤੁਹਾਡੇ ਸਾਹਮਣੇ ਸੜਕ ਬਣੀ, ਜਿਹੜੇ ਨਹਿਰੀ ਪਾਣੀ ਦੇ ਪਾਈਪਾਂ ਪਈਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਨਾਲ ਵੀ ਬਾਜ਼ਾਰ ਟੁੱਟੇ ਹੋਏ, ਸੜਕ ਟੁੱਟੀ ਹੋਈ ਹੈ ਤੇ ਰਿਪੇਅਰਿੰਗ ਹੋਣੀ ਚਾਹੀਦੀ ਆ, ਨੁਕਸਾਨ ਹੁੰਦੇ ਲੋਕਾਂ ਦੇ।
ਕਿੰਨਾ ਚਿਰ ਤੋਂ ਇਹ?
ਹੁਣ ਇਹ ਕਿੰਨੇ ਚਿਰ ਤੋਂ ਮੈਂ ਹੋਈ ਗਏ, ਕੋਈ 2-3 ਮਹੀਨੇ ਹੋਈ ਗਏ।
2-2.5 3 ਮਹੀਨੇ ਹੋ ਗਏ। ਬਾਈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਬੜਾ ਬੁਰਾ ਹਾਲ ਹੈ, ਟ੍ਰੈਫਿਕ ਵਗੈਰਾ ਐਕਸੀਡੈਂਟ ਦੇ ਕਾਰਨ ਬਣਦੇ ਆ ਇਹਦੇ ਅਤੇ ਰੋਡਸ ਵਗੈਰਾ ਠੀਕ ਹੋਣੀਆਂ ਚਾਹੀਦੀਆਂ।
ਐਮਐਲਏ ਸਾਹਿਬ ਨੂੰ ਕੋਈ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਮੈਂ ਕਹਿਣਾ ਚਾਹੁੰਦਾ ਕਿ ਰੋਡਸ ਵਗੈਰਾ ਠੀਕ ਹੋਣ, ਲੋਕ ਐਕਸੀਡੈਂਟ ਵਗੈਰਾ ਬਰਸਾਤ ਦੇ ਦਿਨ ਹੈਗੇ ਆ, ਉਹ ਦੁਰਘਟਨਾ ਹੋਣ ਤੋਂ ਬਚੇ ਬਸ।
ਜਿਹੜਾ ਨਹਿਰੀ ਪਾਣੀ ਦਾ ਤੇ ਪਤਾ ਨਹੀਂ ਕਦੋਂ ਆਉਣਾ ਕਦੋਂ ਨਹੀਂ, ਬਰਸਾਤਾਂ ਤੇ ਆਉਣ ਵਾਲੀਆਂ ਨੇ।
ਸਰ, ਆ ਸ਼ੁਰੂ ਹੋ ਹੀ ਗਈਆਂ ਹੋਈਆਂ ਅਤੇ ਬਸ ਇਹ ਠੀਕ ਹੋਣ, ਸੜਕਾਂ ਠੀਕ ਹੋਣ।
ਠੀਕ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਤੂੰ ਭਰਾ ਵੀਡੀਓ ਬਣਾਈ ਜਾਂਦੇ ਆ ਤੇ ਵੇਖ ਨਹੀਂ ਬਣਾਉਣੀ ਨਹੀਂ ਪੈਂਦੀ।
ਵਾਲੀਆ ਸਾਹਿਬ।
ਮਹਾਰਾਜ ਜੀ, ਮਹਾਰਾਜ ਵੀਰ ਜੀ।
ਮਹਾਰਾਜ ਜੀ, ਵਾਲੀਆ ਸਾਹਿਬ, ਇਹ ਜਿਹੜੀ ਸੜਕ ਜਿਹੜੀ ਨਹਿਰੀ ਪਾਣੀ ਦਾ ਜਿਹੜੀ ਪਾਈਪਾਂ ਪਾਈਆਂ ਨੇ, ਬਣੀ ਨਹੀਂ 2-3 ਮਹੀਨਿਆਂ ਦੇ, ਤਾਂ ਕੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਐਮਐਲਏ ਸਾਹਿਬ ਨੂੰ ਕੀ ਰਿਕੁਐਸਟ ਕਰਨਾ ਚਾਹੁੰਦੇ ਹੋ?
ਐਮਐਲਏ ਸਾਹਿਬ ਨੂੰ ਇਹੀ ਕਹਾਂਗੇ ਜੀ ਕਿ ਬਣਾਉਣ, ਲੋਕੀ ਬੜੇ ਪਰੇਸ਼ਾਨ ਆ ਇੱਥੋਂ ਲੰਘਣ ਵਾਲੇ। ਹਾਂਜੀ, ਪਬਲਿਕ ਬਹੁਤ ਪਰੇਸ਼ਾਨ ਆ।
ਆਹ ਜਿਹੜੀ ਪੈਪ ਪਈ ਨਹਿਰੀ, ਤੇ ਲੋਕਾਂ ਨੇ ਇੱਥੋਂ ਲੰਘਣਾ ਮੁਸ਼ਕਲ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਬਹੁਤ ਮੁਸ਼ਕਿਲ ਹੁੰਦਾ ਪਿਆ ਇਹ ਲੋਕੀ ਆਉਂਦੇ ਜਾਂਦੇ ਪਏ ਆ, ਕਈ ਬੰਦੇ ਤਾਂ ਡਿੱਗ ਵੀ ਪਏ ਇੱਥੇ ਸਕੂਟੀ ਤੇ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਸਾਡੇ ਇੱਥੋਂ ਦੇ ਜਿਹੜੇ ਨੌਰਥ ਦੇ ਐਮਐਲਏ ਸਾਹਿਬ ਨੇ?
ਮੈਂ ਤਾਂ ਉਹੀ ਕਹਿੰਦਾ ਜਿੰਨਾ ਛੇਤੀ ਹੋ ਸਕੇ ਤੇ ਛੇਤੀ ਬਣਵਾ ਲਓ।
यहाँ से कितने बार चोट लगने से बच गए।
ਤੇ ਕਿੰਨੇ ਬੰਦੇ ਡਿੱਗ ਪਏ, ਕਿਸੇ ਦਾ ਚੋਟ ਲੱਗੀ ਹੈ, ਕਿੰਨੀ ਗੱਡੀਆਂ ਵੱਜ ਗਈਆਂ। ਤੇ ਜਿੰਨਾ ਛੇਤੀ ਹੁੰਦਾ ਕੰਮ ਹੋ ਜਾਏਗਾ ਤਾਂ ਵਧੀਆ ਰਹੂਗਾ।
ਠੀਕ। ਇਹ ਸੀ ਹਾਲਾਤ ਸਾਡੇ ਜਿਹੜੇ ਇੱਥੋਂ ਦੇ ਫਤਿਹਗੜ੍ਹ ਚੂੜੀਆਂ ਰੋਡ ਵਾਰਡ ਨੰਬਰ 8 ਬਾਈਪਾਸ ਤੋਂ ਲੈ ਕੇ ਰਤਨ ਸਿੰਘ ਚੌਂਕ ਤੱਕ ਇਹ ਸੜਕ ਦਾ ਬਹੁਤ ਬੁਰਾ ਹਾਲ ਹੈ। ਲੰਘਣਾ ਮੁਸ਼ਕਲ ਇੱਥੋਂ ਲੋਕਾਂ ਦਾ। ਇੱਥੇ ਐਕਸੀਡੈਂਟ ਵੀ ਹੁੰਦੇ ਨੇ ਜਦੋਂ ਲੋਕ ਕ੍ਰੋਸ ਕਰਦੇ ਨੇ। ਆਕਾਸ਼ ਐਵਨਿਊ ਤੋਂ ਨਿਕਲ ਕੇ ਜਿਹੜਾ ਬੰਦੇ ਨੇ ਬਾਈਪਾਸ ਮੁੜਨਾ ਹੈ, ਇੱਥੇ ਜਾਮ ਲੱਗ ਜਾਂਦਾ ਹੈ ਕਿਉਂਕਿ ਸੜਕ ਦੇ ਉੱਤੇ ਗੱਡੀਆਂ ਠਾਹ ਠਾਹ ਵਿੱਚ ਵੱਜਦੀਆਂ ਨੇ ਔਰ ਇੱਥੇ ਐਕਸੀਡੈਂਟ ਵੀ ਹੁੰਦੇ ਨੇ। ਔਰ ਮੈਂ ਬੇਨਤੀ ਕਰਦਾ ਐਮਐਲਏ ਸਾਹਿਬ ਜਿਹੜੇ ਸਾਡੇ ਇੱਥੋਂ ਦੇ ਹੈਗੇ ਨੇ ਵਿਜੇ ਕੁਮਾਰ ਪ੍ਰਤਾਪ ਜੀ, ਜੋ ਕਿ ਬਹੁਤ ਹੀ ਇਮਾਨਦਾਰ ਸਭੀ ਦੇ ਇਨਸਾਨ ਨੇ, ਕਿ ਇਹ ਜਿਹੜੀ ਸੜਕ ਦਾ ਜਿਹੜਾ ਕੰਮ ਹੈ ਕਰਾਇਆ ਜਲਦ ਤੋਂ ਜਲਦ ਕਰਾਇਆ ਜਾਵੇ, ਕਿਉਂਕਿ ਲੋਕਾਂ ਪਬਲਿਕ ਨੂੰ ਆਉਣ ਲੱਗਿਆ ਇੱਥੋਂ ਜਿਹੜੀ ਮੁਸ਼ਕਲ ਹੁੰਦੀ ਹੈ ਉਹ ਨਾ ਹੋਵੇ।